ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਕਿ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜੋ ਕਿ ਵਜਨੀ kabaddi ਦੇ ਪਲੇਅਰ ਰਹਿ ਚੁੱਕੇ ਨੇ, ਬਹੁਤ ਹੀ ਤਕੜੀ kabaddi ਖੇਡੇ ਹੈ। ਜੋ ਕਿ kabaddi ਇੱਕ ਇਹੋ ਜਿਹੀ ਗੇਮ ਹੈ ਦਰਸ਼ਕੋ ਵੀ kabaddi ਦੇ ਵਿੱਚ ਸੱਟਾਂ ਫੇਟਾਂ ਲੱਗ ਜਾਂਦੀਆਂ। ਅਨੇਕਾਂ ਹੀ ਪਲੇਅਰ ਸੱਟਾਂ ਦੇ ਕਾਰਨ ਕੁਛ ਤਾਂ ਘਰੇ ਬਹਿ ਜਾਂਦੇ ਆ, ਕੁਛ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ। ਜਿਵੇਂ ਕਿ ਮੈਂ ਅੱਜ ਮੈਂ ਗੱਲ ਕਰਨ ਲੱਗਿਆ ਗਗਨ ਬਰਗਾੜੀ। ਗਗਨ ਬਰਗਾੜੀ ਇੱਕ ਬਹੁਤ ਵਧੀਆ ਜਾਫੀ ਹੁੰਦਾ ਸੀ। ਆਪਦੇ ਪਿੰਡ ਦਾ ਉਹਨੇ ਦੋ ਪਿੰਡ ਮਸ਼ਹੂਰ ਕੀਤੇ ਆ, ਇੱਕ ਮੌੜ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ ਤੇ ਇੱਕ ਬਰਗਾੜੀ, ਜੋ ਕਿ ਬਰਗਾੜੀ ਦੇ ਵਿੱਚ ਖੇਡਦਾ ਸੀ ਤੇ ਉਹ ਅੱਜ ਕੱਲ੍ਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਉਹਨਾਂ ਨੇ ਆਪਦੇ ਪਿੰਡ ਮਸ਼ਹੂਰ ਕੀਤੇ ਹੋਏ ਨੇ ਗੇਮ ਦੇ ਕਾਰਨ। ਤੇ ਮੈਂ ਉਮੀਦ ਕਰਦਾ ਕਿ ਉਹਨਾਂ ਦੀ ਜਿੱਥੇ ਵੀ ਰਹਿ ਰਹੇ ਨੇ ਉਹ ਖੁਸ਼ ਰਹਿਣ, ਆਬਾਦ ਰਹਿਣ ਤੇ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਕਿ ਉਹ ਦੁਬਾਰਾ ਗਰਾਊਂਡਾਂ ਦੇ ਨਾਲ ਜੁੜ ਸਕਣ। ਐਨ ਆਰ ਆਈ ਵੀਰਾਂ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪਲੇਅਰਾਂ ਦੀ ਸਪੋਰਟ ਕੀਤੀ ਜਾਵੇ। ਜਿਵੇਂ ਕਿ ਇੱਦਾਂ ਹੀ kabaddi ਪਲੇਅਰ ਗੁਰਦਾਸ ਮਾਨ ਸਿੰਘ ਵਾਲਾ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਹੁਤ ਵਧੀਆ ਰੇਡਰ ਰਿਹਾ। ਉਹਨੇ ਵੀ ਬਹੁਤ ਵਧੀਆ kabaddi ਖੇਡੀ ਹੈ ਤੇ ਨਾਮਵਰ ਪਲੇਅਰਾਂ ਦੇ ਵਿੱਚੋਂ ਇੱਕ ਪਲੇਅਰ ਹੈ ਗੁਰਦਾਸ ਮਾਨ ਸਿੰਘ ਵਾਲਾ, ਜੋ ਕਿ kabaddi ਤੋਂ ਦੂਰ ਹੈ। ਮੈਨੂੰ ਨਹੀਂ ਪਤਾ ਵੀ ਕੀ ਕਾਰਨ ਹੋ ਸਕਦਾ, ਠੀਕ ਹੈ। ਤੇ ਉਹ ਪਲੇਅਰਾਂ ਦੀ ਪਿੰਡ ਵਾਸੀਆਂ ਨੂੰ ਵੀ ਉਹ ਪਲੇਅਰਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਐਨ ਆਰ ਆਈ ਵੀਰ ਵੱਧ ਤੋਂ ਵੱਧ ਸਪੋਰਟ ਕਰੋ। ਕਿਸੇ ਟਾਈਮ ਆਪਦੇ ਪਿੰਡਾਂ ਦਾ ਨਾਂ ਰੋਸ਼ਨ ਕੀਤਾ ਸੀ, ਤੋਂ ਅੱਗੇ ਵੀ ਉਮੀਦ ਆ ਕਿ ਕਰਨ, ਸਪੋਰਟ ਕੀਤੀ ਜਾਵੇ ਉਹਨਾਂ ਦੀ।
ਇੱਦਾਂ ਹੀ ਨਾਨਕ ਰਾਮਪੁਰਾ, ਇਹ ਦੱਸਣ ਦੀ ਲੋੜ ਨਹੀਂ, ਨਾਨਕ ਨੂੰ ਬੱਚਾ ਬੱਚਾ ਜਾਣਦਾ। ਨਾਨਕ ਵੀ ਮਾਂ ਖੇਡ kabaddi ਦਾ ਬਹੁਤ ਵਧੀਆ ਧਾਵੀ ਹੋਇਆ ਤੇ ਜੇ ਕਿਤੇ ਅੜਦਾ ਦਿਖਦਾ ਸੀ ਮੈਚ ਤੇ ਉਹ ਜੱਫੇ ਵੀ ਲਾਉਂਦਾ ਰਿਹਾ। ਤੇ ਇਦਾਂ ਹੀ ਪਲੇਅਰਾਂ ਦੀ ਸਾਰ ਲੈਣੀ ਚਾਹੀਦੀ ਹੈ ਵੀ ਅੱਜ ਕੱਲ੍ਹ ਉਹ ਗਰਾਊਂਡਾਂ ਤੋਂ ਦੂਰ ਕਿਉਂ ਨੇ। ਐਨ ਆਰ I ਵੀਰ ਪਿੰਡ ਦੇ ਮੋਹਤਬਰ ਬੰਦੇ ਨੇ, ਕਿਉਂਕਿ ਰਾਮਪੁਰੇ ਦਾ ਨਾਂ ਬਹੁਤ ਮਸ਼ਹੂਰ ਕੀਤਾ ਇਹ ਪਲੇਅਰਾਂ ਨੇ। ਤੇ ਜ਼ਰੂਰ ਮਦਦ ਕਰੋ ਪਲੇਅਰਾਂ ਦੀ, ਸਪੋਰਟ ਕਰੋ। ਇੱਦਾਂ ਹੀ ਇੱਕ ਪਲੇਅਰ ਹੋਇਆ ਸੁਲਤਾਨ ਮਾਹਲਾ। ਕੋਈ ਕਾਰਨ ਬਣ ਜਾਂਦੇ ਆ, ਉਤਰਾਅ ਚੜ੍ਹਾਅ ਪਲੇਅਰਾਂ ਤੇ ਆਉਂਦੇ ਰਹਿੰਦੇ ਆ, ਠੀਕ ਹੈ। ਤੇ ਸੁਲਤਾਨ ਵੀ ਵਜਨੀ kabaddi ਦਾ ਸਟਾਰ, ਮਾਂ ਖੇਡ kabaddi ਦਾ, ਜੋ ਕਿ ਪੈਂਹਠ ਸੱਤਰ ਤੇ ਓਪਨ ਵੀ ਵਧੀਆ ਖੇਡਣ ਲੱਗ ਪਿਆ ਸੀ ਤੇ ਓਪਨ ਦਾ ਪ੍ਰਦਰਸ਼ਨ ਬਹੁਤ ਵਧੀਆ ਕਰਦੇ ਰਹੇ ਆ। ਤੇ ਪਿੱਛੇ ਜਿਹੇ ਪਲੇਅਰ ਦੇ ਉਹਦੇ ਸੱਟ ਵੀ ਲੱਗ ਗਈ ਸੀ, ਠੀਕ ਹੈ। ਤੇ ਮਾਹਲੇ ਪਿੰਡ ਦਾ ਨਾਂ ਦੂਰ ਦੂਰ ਦੇਸਾਂ ਵਿਦੇਸਾਂ 'ਚ ਰੋਸ਼ਨ ਕਰਦੇ ਰਹੇ ਨੇ ਤੇ ਉਹ ਪਲੇਅਰ ਵੀ ਸੁਲਤਾਨ ਮਾਹਲਾ ਨਜ਼ਰ ਨਹੀਂ ਆ ਰਿਹਾ। ਤੇ ਉਮੀਦ ਆ ਕਿ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਐਨ ਆਰ I ਵੀਰਾਂ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਪਲੇਅਰਾਂ ਦੀ ਮਦਦ ਕਰੋ, ਗਰਾਊਂਡਾਂ ਦੇ ਵਿੱਚ ਦੁਬਾਰਾ ਲੈ ਕੇ ਆਓ। ਇੱਦਾਂ ਹੀ ਪਲੇਅਰ ਹੋਇਆ ਇੱਕ ਭੀਸ਼ਾ ਮਾਛੀ ਬੁਕਰਾ, ਬਹੁਤ ਵਧੀਆ ਪਲੇਅਰ ਹੋਇਆ ਮਾਂ ਖੇਡ kabaddi ਦਾ। ਤੇ ਉਹ ਵੀ ਜਦੋਂ ਖੇਡਦਾ ਸੀ ਤਾਂ kabaddi 'ਚ ਸਿਰਾ ਹੀ ਕਰਾਉਂਦਾ ਸੀ ਤੇ ਅੱਜ ਕੱਲ੍ਹ ਉਹ ਵੀ ਗਰਾਊਂਡਾਂ ਤੋਂ ਦੂਰ ਹੈ। ਤੇ ਜੋ ਪਿੰਡ ਦੇ ਮੋਹਤਬਰ ਸੱਜਣ ਹੁੰਦੇ ਆ, ਐਨ ਆਰ I ਵੀਰ, ਪਲੇਅਰਾਂ ਦੀ ਮਦਦ ਕਰੋ ਤਾਂ ਕਿ ਗਰਾਊਂਡਾਂ ਦੇ ਵਿੱਚ ਪਲੇਅਰ ਮੁੜ ਦੁਬਾਰਾ ਆ ਸਕਣ। ਤੇ ਸੋ ਗਲਤੀਆਂ ਇਨਸਾਨ ਤੋਂ ਹੁੰਦੀਆਂ, ਠੀਕ ਹੈ। ਜੇ ਉਹ ਖੇਡਣਾ ਚਾਹੁੰਦੇ ਆ ਤਾਂ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਤੇ ਇਦਾਂ ਹੀ ਇੱਕ ਪਲੇਅਰ, ਤੁਹਾਨੂੰ ਅੱਗੇ ਵੀ ਕਹਿ ਕੇ ਹਟਿਆ, ਤੁਹਾਨੂੰ ਦੱਸਣ ਦੀ ਲੋੜ ਨਹੀਂ। ਜਦੋਂ ਮੈਂ ਨਾਂ ਲੈਤਾ ਤੇ ਤੁਹਾਨੂੰ ਆਪ ਨੂੰ ਪਤਾ ਲੱਗ ਜਾਣਾ। ਬਹਾਦਰ ਬਗਰਾੜੀ ਸਾਡੇ ਸਤਿਕਾਰਯੋਗ ਸੀਨੀਅਰ ਪਲੇਅਰ ਨੇ ਬਹਾਦਰ ਬਗਰਾੜੀ। ਤੇ ਜਦੋਂ ਤੁਹਾਨੂੰ ਪਤਾ ਬਹਾਦਰ ਖੇਡਦਾ ਸੀ ਤੇ ਦਰਸ਼ਕ ਨੱਚ ਉੱਠ ਪੈਂਦੇ ਸੀ, ਠੀਕ ਹੈ। ਤੇ ਇਦਾਂ ਹੀ ਐਨ ਆਰ ਆਈ ਵੀਰ, ਪਿੰਡ ਦੇ ਸੱਜਣ, ਉਹਨਾਂ ਦਾ ਸਹਿਯੋਗ ਕਰੋ। ਜੋ ਪਲੇਅਰ ਖੇਡਣਾ ਚਾਹੁੰਦੇ ਆ ਤੇ ਉਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ, ਤਾਂ ਕਿ ਅਨੇਕਾਂ ਪਲੇਅਰਾਂ ਦੇ ਸੱਟਾਂ ਪੇਟਾਂ ਲੱਗ ਜਾਂਦੀਆਂ, ਕਿਉਂਕਿ ਜਦੋਂ ਸੱਟਾਂ ਪੇਟਾਂ ਲੱਗ ਜਾਂਦੀਆਂ ਪਲੇਅਰ ਦਾ ਮੁਸ਼ਕਲ ਹੋ ਜਾਂਦਾ, ਹੌਸਲਾ ਟੁੱਟ ਜਾਂਦਾ, ਕਿਉਂਕਿ ਇੱਕ ਸਧਾਰਨ ਪਰਿਵਾਰ ਦੇ ਪਲੇਅਰ ਹੁੰਦੇ ਆ ਤੇ ਉਹਨਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ। ਕਹਿੰਦੇ ਕਿਣਕੇ ਕਿਣਕੇ ਨਾਲ ਦਰਿਆ ਭਰ ਜਾਂਦਾ, ਕੋਈ ਫਰਕ ਨਹੀਂ ਪੈਂਦਾ। ਕੋਈ ਵੇਲਾ ਸੀ ਜਦੋਂ ਇਹ ਪਲੇਅਰ ਆਪਣੇ ਆਪਣੇ ਪਿੰਡਾਂ ਦਾ ਨਾਂ ਰੋਸ਼ਨ ਕੀਤਾ ਇਹਨਾਂ ਨੇ, ਤੇ ਉਮੀਦ ਆ ਕਿ ਅੱਗੇ ਤੋਂ ਵੀ ਰੋਸ਼ਨ ਕਰਨਗੇ। ਤੇ ਇਹਨਾਂ ਦੀ ਪੁੱਛ ਗਿੱਛ ਹੋਣੀ ਬਹੁਤ ਜ਼ਰੂਰੀ ਹੈ। ਇਦਾਂ ਹੀ ਖਰਾਜੀ ਬਣਾਲੀ, ਵੈਸੇ ਤੁਹਾਨੂੰ ਪਤਾ ਹੀ ਹੈ ਬਣਾਲੀ ਦੀ ਇੱਕ ਬਹੁਤ ਵਧੀਆ ਟੀਮ ਹੋਈ ਹੈ, ਉਹਨਾਂ ਦੇ ਵਿੱਚੋਂ ਇੱਕ ਪਲੇਅਰ ਹੈ ਖਰਾਜੀ ਬਣਾਲੀ, ਬਹੁਤ ਵਧੀਆ ਜੱਫੇ ਲਾਉਂਦਾ ਰਿਹਾ ਤੇ ਪਲੇਅਰ ਵੀ ਵਧੀਆ ਨੇ ਸਾਰੇ, ਤੇ ਉਹਨਾਂ ਦੀ ਜ਼ਰੂਰ ਪੁੱਛ ਗਿੱਛ ਹੋਣੀ ਚਾਹੀਦੀ ਹੈ। ਐਨ ਆਰ ਆਈ ਵੀਰ ਮਦਦ ਕਰੋ, ਕਿਉਂਕਿ kabaddi 'ਚ ਸੱਟਾਂ ਪੇਟਾਂ ਲੱਗ ਜਾਂਦੀਆਂ, ਮੈਂ ਅੱਗੇ ਵੀ ਕਹਿ ਕੇ ਹਟਿਆ, ਕਿਉਂਕਿ ਸੱਟਾਂ ਪੇਟਾਂ ਦੇ ਵਿੱਚੋਂ ਪਲੇਅਰ ਨੂੰ ਨਿਕਲਣਾ ਬਹੁਤ ਮੁਸ਼ਕਲ ਹੁੰਦਾ। ਕਈ ਕਈ ਪਲੇਅਰਾਂ ਦੇ ਤਾਂ ਦੋ ਦੋ ਵਾਰੀ ਉਸੇ ਹੀ ਅੰਗ ਤੇ ਸੱਟਾਂ ਲੱਗ ਜਾਂਦੀਆਂ। ਤੇ ਇਦਾਂ ਹੀ ਇੱਕ ਪਲੇਅਰ ਚਾਵਲਾ ਬਗਰਾੜੀ ਸਾਡਾ ਬਹੁਤ ਵਧੀਆ kabaddi ਦਾ ਜਾਫੀ ਹੋਇਆ, ਤੇ ਤੁਹਾਨੂੰ ਪਤਾ, ਜਦੋਂ ਬਰਗਾੜੀ ਦੀ ਟੀਮ ਖੇਡਦੀ ਸੀ ਤੇ ਬਹੁਤ ਤਗੜਾ ਪ੍ਰਦਰਸ਼ਨ ਕਰਦੇ ਸੀ, ਤੇ ਉਹ ਕਿਹੜਾ ਮੇਲਾ ਜਿੱਥੇ ਬਰਗਾੜੀ ਦੀ ਟੀਮ ਜਿੱਤੀ ਨਹੀਂ। ਇਦਾਂ ਹੀ ਸਾਡਾ ਭਰਾ ਫੌਜੀ ਬਰਗਾੜੀ ਤੇ ਬਹੁਤ ਵਧੀਆ ਰੇਡਰ ਹੋਇਆ ਤੇ ਵੀਹ ਵੀਹ ਕਬੱਡੀਆਂ ਪਾਉਣ ਦਾ ਦਮ ਰੱਖਦਾ ਫੌਜੀ ਬਰਗਾੜੀ। ਤੁਹਾਨੂੰ ਦੱਸਿਆ ਵੀ ਪਲੇਅਰ ਤੇ ਚੰਗੇ ਮਾੜੇ ਟਾਈਮ ਆਉਂਦੇ ਰਹਿੰਦੇ ਨੇ, ਕਈ ਪਲੇਅਰ ਸਮਾਂ ਹੰਢਾ ਜਾਂਦੇ ਨੇ ਤੇ ਕਈਆਂ ਚੋਂ ਉਹ ਟਾਈਮ 'ਚ ਕਈ ਪਲੇਅਰਾਂ ਨੂੰ ਨਿਕਲਣਾ ਮੁਸ਼ਕਲ ਹੋ ਜਾਂਦਾ। ਤੇ ਮੈਂ ਦੁਬਾਰਾ ਫੇਰ ਕਹਿਣਾ ਵੀ ਪਲੇਅਰਾਂ ਦੀ ਸਾਰ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਪਲੇਅਰ ਬਹੁਤ ਤਕੜੀ kabaddi ਖੇਡ ਚੁੱਕੇ ਨੇ ਤੇ ਆਪਣੇ ਆਪਣੇ ਪਿੰਡਾਂ ਦੇ ਨਾਮ ਰੋਸ਼ਨ ਕੀਤੇ ਹੋਏ ਨੇ ਇਹਨਾਂ ਨੇ। ਤੇ ਇਦਾਂ ਹੀ ਜਿੱਥੇ ਵੀ ਇਹ ਪਲੇਅਰ ਵਸਦੇ ਆ, ਖੁਸ਼ ਰਹਿਣ, ਖੁਸ਼ ਰਹਿਣ, ਆਬਾਦ ਰਹਿਣ, ਜਿੱਥੇ ਵੀ ਇਹ ਪਲੇਅਰ ਰਹਿਣ। ਤੇ ਮਹਾਰਾਜ ਮੂਹਰੇ ਅਰਦਾਸ ਕਰਦੇ ਆ ਕਿ ਤੰਦਰੁਸਤੀ ਦੇਵੇ ਮਹਾਰਾਜ ਇਹਨਾਂ ਨੂੰ, ਤੇ ਜੇ ਤੁਸੀਂ ਇਹਨਾਂ ਦੀ ਸਪੋਰਟ ਕਰੋ ਤਾਂ ਇਹਨਾਂ ਦੀ ਮਦਦ ਹੋ ਸਕਦੀ ਹੈ। ਤੇ ਵੱਧ ਤੋਂ ਵੱਧ ਸਹਿਯੋਗ ਕਰੋ ਤੇ ਜਿੱਥੇ ਵੀ ਪਲੇਅਰ ਇਹ ਕੋਈ ਵੀ ਕੰਮਕਾਰ ਕਰਦਾ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇਹ ਪਲੇਅਰ ਅੱਜ ਕੱਲ੍ਹ ਕੀ ਕਰ ਰਹੇ ਨੇ, ਕਿੱਦਾਂ ਦੀ ਇਹਨਾਂ ਦੀ ਜ਼ਿੰਦਗੀ ਲੰਘ ਰਹੀ ਹੈ। ਤੇ ਮਹਾਰਾਜ ਮੂਹਰੇ ਅਰਦਾਸ ਫਿਰ ਦੁਬਾਰਾ ਫਿਰ ਕਰ ਰਹੇ ਹਾਂ ਕਿ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਪਲੇਅਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।